ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਜਲੰਧਰ ਦੇ ਇੱਕ ਹਸਪਤਾਲ ਦੇ ਵਿੱਚ ਤਿੰਨ ਲੋਕਾਂ ਦੀ ਐਮਰਜੈਂਸੀ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਇਹ ਮੌਤ ਜ਼ਿਆਦਾ ਵੱਡਾ ਮੁੱਦਾ ਬਣ ਜਾਂਦਾ ਹੈ। ਕਿਉਂ? ਕਿਉਂਕਿ ਉੱਥੇ ਮੌਤ ਹੋਣ ਦਾ ਕਾਰਨ ਹੈ ਜਿਹੜਾ ਉਹ ਆਕਸੀਜਨ ਦੀ ਸਪਲਾਈ ਦਾ ਬੰਦ ਹੋਣਾ ਹੈ। ਜੀ ਹਾਂ, ਆਕਸੀਜਨ ਦੀ ਸਪਲਾਈ ਬੰਦ ਹੋਣ ਦੇ ਕਾਰਨ ਐਮਰਜੈਂਸੀ ਦੇ ਵਿੱਚ ਪਏ ਤਿੰਨ ਜਿਹੜੇ ਵਿਅਕਤੀ ਨੇ ਉਹ ਦਮ ਤੋੜ ਦਿੰਦੇ ਨੇ, ਜਿਸ ਤੋਂ ਬਾਅਦ ਵਿਵਾਦ ਖੜਾ ਹੋ ਜਾਂਦਾ ਹੈ। ਇਸ ਵਿਵਾਦ ਨੂੰ ਸੁਲਝਾਉਣ ਦੇ ਲਈ ਸਿਹਤ ਮੰਤਰੀ ਬਲਬੀਰ ਸਿੰਘ, ਡਾਕਟਰ ਬਲਬੀਰ ਸਿੰਘ ਨੇ ਜਿਹੜੇ ਉਹ ਆਪ ਅੱਗੇ ਆਉਂਦੇ ਨੇ। ਉਹਨਾਂ ਦੇ ਵੱਲੋਂ ਇਸ ਬਾਬਤ ਇੱਕ ਸਿੱਟ ਤਿਆਰ ਕਰ ਦਿੱਤੀ ਗਈ ਹੈ। 9 ਮੈਂਬਰੀ ਇਹ ਜਾਂਚ ਕਮੇਟੀ ਹੈ ਜਿਹੜੀ ਉਹ ਪੂਰਨ ਤੌਰ ਤੇ ਇਸ ਵਿੱਚ ਜਾਂਚ ਕਰੇਗੀ ਤੇ ਨਾਲ ਹੀ ਇਸ ਤੋਂ ਪਹਿਲਾਂ ਜੋ ਫੈਸਲਾ ਲਿਆ ਗਿਆ ਉਸ ਦੇ ਵਿੱਚ ਐਸਐਮਓ ਨੇ ਜਿਹੜੇ ਤੇ ਨਾਲ ਨਾਲ ਉਹਨਾਂ ਦੇ ਐਮਐਸ ਨੇ ਜਿਹੜੇ ਉਹਨਾਂ ਨੂੰ ਫਿਲਹਾਲ ਵੱਡੇ ਪੱਧਰ ਦੇ ਉੱਪਰ ਤਾੜਨਾ ਦਿੱਤੀ ਗਈ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਨ੍ਹਾਂ ਤਿੰਨ ਵਿਅਕਤੀਆਂ ਦੀ ਜਾਨ ਗਈ ਹੈ ਉਸ ਦੇ ਵਿੱਚ ਇੱਕ ਵਿਅਕਤੀ ਹੈ ਜਿਹੜਾ ਉਹ ਟੀਬੀ ਦੀ ਬਿਮਾਰੀ ਨਾਲ ਪੀੜਤ ਸੀ, ਇੱਕ ਨਸ਼ੇ ਦੇ ਕਰਕੇ ਉੱਥੇ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ ਸੀ ਤੇ ਇੱਕ ਨੂੰ ਕੋਈ ਹੋਰ ਬਿਮਾਰੀ ਸੀ। ਜਿਸ ਤੋਂ ਬਾਅਦ ਸਪਸ਼ਟੀਕਰਨ ਹਸਪਤਾਲ ਡਿਪਾਰਟਮੈਂਟ ਦੇ ਬਹੁਤ ਆਏ ਨੇ। ਹਸਪਤਾਲ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਕਹਿ ਰਹੇ ਕਿ ਮਹਿਜ਼ ਕੁਝ ਸਮੇਂ ਦੇ ਲਈ ਹੀ ਜਿਹੜੀ ਆਕਸੀਜਨ ਬੰਦ ਹੋਈ ਸੀ ਤੇ ਇਸ ਦੌਰਾਨ ਜਿਹੜੇ ਟੈਂਪਰੇਰੀ ਸਿਲੰਡਰ ਨੇ ਉਹਨਾਂ ਦਾ ਪ੍ਰਬੰਧ ਵੀ ਨਾਲ ਹੀ ਹੋ ਗਿਆ ਸੀ, ਪਰ ਥੋੜੇ ਹੀ ਸਮਾਂ ਨਾ ਝੱਲਦੇ ਹੋਏ ਉਹ ਤਿੰਨ ਵਿਅਕਤੀ ਨੇ ਜਿਹੜੇ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇ। ਅਜਿਹੇ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਉਹਨਾਂ ਅਧਿਕਾਰੀਆਂ ਨੂੰ ਸਸਪੈਂਡ ਕਰਨ ਦੀ ਵੀ ਮੰਗ ਉੱਠੀ। ਤਾਂ ਕੀ ਕੁਝ ਕਹਿਣਾ ਬਲਬੀਰ ਸਿੰਘ ਦਾ, ਕੀ ਕੁਝ ਫੈਸਲੇ ਨੇ ਜਿਹੜੇ ਇਸ ਸੰਬੰਧਿਤ ਸਿਹਤ ਮੰਤਰੀ ਦੇ ਵੱਲੋਂ ਲਏ ਗਏ ਨੇ, ਆਓ ਸੁਣਦੇ ਹਾਂ।
ਜਲੰਧਰ ਦੇ ਵਿੱਚ ਜਿਹੜਾ ਇੱਕ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੋਈ ਹੈ, ਜਿਹਦੇ ਵਿੱਚ ਆਕਸੀਜਨ ਪਲਾਂਟ ਨੂੰ ਲੈ ਕੇ ਔਰ ਉਹਦੇ ਨਾਲ ਜਿਹੜੇ ਸਾਡੇ ਬਹੁਤ ਕ੍ਰਿਟੀਕਲੀ ਇਲ ਪੇਸ਼ੈਂਟ ਸੀਗੇ, ਸਿੱਕ ਪੇਸ਼ੈਂਟ ਸੀਗੇ, ਔਰ ਉਹਨਾਂ ਦੀ ਜਿਹੜੀ ਆਕਸੀਜਨ ਸਪਲਾਈ ਹੈ ਉਹਦਾ ਪ੍ਰੈਸ਼ਰ ਘਟਣ ਨਾਲ, ਉਹਦੀ ਸਪਲਾਈ 'ਚ ਟੈਂਪਰੇਰੀ ਡਿਸਰਪਸ਼ਨ ਆਉਣ ਦੇ ਨਾਲ ਤੇ ਅਸੀਂ ਉਹਨਾਂ ਦੀਆਂ ਕੀਮਤੀ ਜਾਨਾਂ ਨਹੀਂ ਬਚਾ ਸਕੇ। ਬੜੇ ਅਫਸੋਸ ਦੀ ਗੱਲ ਹੈ ਮੈਨੂੰ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ kejriwal ਜੀ ਨੇ ਸਿਹਤ ਤੇ ਸਿੱਖਿਆ ਨੂੰ ਆਪਣੀ ਟੌਪ ਪ੍ਰਾਇਓਰਟੀ ਬਣਾਇਆ ਔਰ ਮੈਂ ਇਹ ਗੱਲ ਬੜੇ ਮਾਣ ਨਾਲ ਦੱਸਦਾ ਕਿ ਸਾਨੂੰ ਉਹਨਾਂ ਨੇ ਸਿਹਤ ਵਾਸਤੇ ਕਦੇ ਵੀ ਕਿਸੇ ਕਿਸਮ ਦੇ ਫੰਡ ਦੇਣ ਤੋਂ ਨਾ ਨਹੀਂ ਕੀਤੀ ਔਰ ਅਸੀਂ ਹਸਪੀਟਲ ਦੇ ਵਿੱਚ ਜਿਹੜੀ ਪੇਸ਼ੈਂਟ ਸੇਫਟੀ ਆ ਔਰ ਉਹਨਾਂ ਵਾਸਤੇ ਜਿਹੜੀਆਂ ਸਰਵਿਸਿਜ਼ ਆ ਉਹਦੇ ਵਾਸਤੇ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆ, ਨਾ ਮੈਨ ਪਾਵਰ ਦੇ ਵਿੱਚ, ਨਾ ਅਵੇਲੇਬਿਲਿਟੀ ਆਫ the equipment. ਜਿਹੜੀ ਕੋਈ ਕਮੀ ਰਹੀ ਆ ਉਹ ਸਿਰਫ ਤੇ ਸਿਰਫ ਜਿਹੜੇ ਸਾਡੇ ਉੱਥੇ ਹਸਪੀਟਲ ਦੇ ਐਡਮਿਨਿਸਟ੍ਰੇਟਰ ਹੈ, ਚਾਹੇ ਉਹ ਮੈਡੀਕਲ ਸੁਪਰਡੈਂਟ ਹੈ, ਚਾਹੇ ਜਿਹੜਾ ਡਾਕਟਰ ਔਨ ਡਿਊਟੀ ਸੀ ਐਸਐਮਓ ਹੈ, ਔਰ ਜਿਹੜੇ ਹਾਊਸ ਸਰਜਨ ਸੀ, ਜਿਹੜੇ ਡਾਕਟਰ ਔਨ ਡਿਊਟੀ ਸੀ, ਉਹਨਾਂ ਦੀ ਜਿਹੜੀ ਹੈਗੀ ਆ ਇਹ ਇੱਕ ਬਹੁਤ ਵੱਡੀ ਨੈਗਲੀਜੈਂਸ ਹੈ, ਡੈਫੀਸ਼ੀਐਂਸੀ ਇਨ ਸਰਵਿਸ ਹੈ, ਗੈਰ ਜ਼ਿੰਮੇਵਾਰ ਬਿਹੇਵੀਅਰ ਹੈ ਜਿਹਦੇ ਨਾਲ ਇਹ ਸਾਰਾ ਵਾਕਿਆ ਹੋਇਆ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਜਿਹੜਾ ਆਕਸੀਜਨ ਪਲਾਂਟ ਹੈ, ਉਹ PSA ਇੱਕ ਹੁੰਦਾ ਹੈਗਾ ਜੀ, ਜਿਹੜਾ ਦੋ ਉਹਦੇ ਕੰਪਰੈਸਰ ਹੈਗੇ ਆ ਜੀ, ਦੋ ਉਹਦੀਆਂ ਮਸ਼ੀਨਾਂ ਹੈਗੀਆਂ ਜੋ ਆਲਟਰਨੇਟ ਯੂਜ਼ ਕਰਦੇ ਸੀ। ਔਰ ਇਹਦੇ ਨਾਲ ਇੱਕ ਮੈਨੀਫੋਲਡ ਸਿਸਟਮ ਹੁੰਦਾ, ਜਿਹਦੇ ਵਿੱਚ 18-20 ਸਿਲੰਡਰ ਲੱਗੇ ਹੁੰਦੇ ਆ ਕਿ ਜੇ ਉਹਦਾ ਪ੍ਰੈਸ਼ਰ ਘਟੇਗਾ ਤਾਂ ਆਟੋਮੈਟਿਕਲੀ ਉਹ ਟੇਕ ਓਵਰ ਕਰ ਲੈਣਗੇ। ਉਹਦੇ ਵਿੱਚ ਆਟੋਮੈਟਿਕ ਸਾਰਾ ਸਿਸਟਮ ਹੁੰਦਾ। ਇਹਦੇ ਨਾਲ ਉੱਥੇ ਇੱਕ ਲਿਕੁਇਡ ਮੈਡੀਕਲ ਆਕਸੀਜਨ ਦਾ ਪਲਾਂਟ ਵੀ ਆ। ਮਤਲਬ ਚਾਰ ਚਾਰ ਸੋਰਸ ਹੈਗੇ ਜੀ ਉੱਥੇ ਆਕਸੀਜਨ ਦੇ। ਸਿਰਫ ਤੇ ਸਿਰਫ ਜਿਹੜੀ ਮੈਨੇਜਮੈਂਟ ਸੀ, ਉਹ ਇੰਨੀ ਜ਼ਿਆਦਾ ਮਾੜੀ ਸੀ ਕਿ ਉਹਦੇ ਬਾਵਜੂਦ ਵੀ ਜਿਹੜੀ ਸੀ ਇੱਕ ਕ੍ਰਿਟੀਕਲੀ ਸਿੱਕ ਪੇਸ਼ੈਂਟ ਜਿਹੜੀ ਆਕਸੀਜਨ ਦੀ ਸਪਲਾਈ, ਉਹਦੇ ਵਿੱਚ ਡਿਸਰਪਸ਼ਨ ਆਈ। ਔਰ ਜਦੋਂ ਦੀ ਮਾਨ ਸਰਕਾਰ ਆਈ ਆ, ਅਸੀਂ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀ ਬਿਜਲੀ ਦੀ ਆ 24/7 ਜਿਹੜੀ ਹੌਟਲਾਈਨ ਕਨੈਕਸ਼ਨ ਜਿੰਨੇ ਅਸੀਂ ਸਾਰਿਆਂ ਦੇ ਵਿੱਚ ਕਰਵਾ ਰਹੇ ਹਾਂ, ਔਰ ਉਹਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਪਾਵਰ ਬੈਕਅਪ ਦੇ ਰਹੇ ਹਾਂ ਸਾਰਿਆਂ ਦੇ ਵਿੱਚ, ਜਨਰੇਟਰ ਇਨ ਵਰਕਿੰਗ ਆਰਡਰ। ਔਰ ਉਹਦੇ ਨਾਲ ਜਿਹੜਾ ਹੈਗਾ ਅਸੀਂ ਉਹਨਾਂ ਦੇ ਵਿੱਚ ਡੀਜ਼ਲ ਕਿਸੇ ਕਿਸਮ ਦੀ, ਸਾਰੇ SMOs ਨੂੰ, ਸਿਵਲ ਸਰਜਨਸ ਨੂੰ ਪੈਸੇ ਵੀ ਦਿੱਤੇ ਹੋਏ ਆ ਵੀ ਕੋਈ ਬਹਾਨਾ ਨਹੀਂ ਚੱਲੇਗਾ। ਇਸ ਤੋਂ ਸਿਵਾਏ ਜਿੰਨੇ ਸਾਡੇ ਕ੍ਰਿਟੀਕਲ ਏਰੀਆ ਹੈਗੇ ਆ, ਚਾਹੇ ਉਹ ਜਿਹੜੀ ਲਾਈਫ ਸੇਵਿੰਗ ਇਕਵਿਪਮੈਂਟ ਹੈਗੀ ਆ, ਮੋਨੀਟਰਸ ਹੋਣ, ਵੈਂਟੀਲੇਟਰ ਹੋਣ ਜਾਂ ਆਪਰੇਸ਼ਨ ਥੀਏਟਰ ਹੋਣ, ਉਹਦੇ ਵਾਸਤੇ ਉਹਨਾਂ ਨੂੰ ਕਿਹਾ ਵੀ UPS, ਉਹਦੇ ਵਿੱਚ ਅੱਧੇ ਘੰਟੇ ਦੀ ਜਿਹੜੀ ਬੈਕਅਪ ਹੈ, ਪਾਵਰ ਸਪਲਾਈ ਔਰ ਆਕਸੀਜਨ ਸਪਲਾਈ, ਇਹ ਇੱਕ ਫਰੈਕਸ਼ਨ ਆਫ ਅ ਸੈਕਿੰਡ ਵਾਸਤੇ ਵੀ ਜਿਹੜਾ ਹੈਗਾ, ਜਿਹੜਾ ਆਮ ਬੰਦਾ ਹੈਗਾ, ਆਪਾਂ ਵੀ ਆਕਸੀਜਨ ਤੋਂ ਬਗੈਰ 2 ਜਾਂ 3 ਮਿੰਟ ਰਹਿ ਸਕਦੇ ਹਾਂ, ਬਟ ਜਿਹੜਾ ਕ੍ਰਿਟੀਕਲੀ ਸਿੱਕ ਹੈ, ਉਹਦੇ ਵਾਸਤੇ 1 ਮਿੰਟ ਵੀ ਬਹੁਤ ਜ਼ਿਆਦਾ ਸਮਾਂ ਹੈ। ਇੰਨੀਆਂ ਸਹੂਲਤਾਂ ਦੇ ਬਾਵਜੂਦ ਵੀ, ਔਰ ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਏਗੀ ਕਿ ਉਹਨਾਂ ਕੋਲੇ ਜਿਹੜੇ 49 ਜਿਹੜੇ ਹੈਗੇ ਆ ਉਹ ਇੰਟਰਨ ਮੈਡੀਕਲ ਅਫਸਰ, ਔਰ ਜਿਹੜੇ ਬੱਚੇ DNB ਕਰਦੇ ਆ, ਪੋਸਟ ਗ੍ਰੈਜੂਏਸ਼ਨ ਕਰਦੇ ਆ, 46 ਡਾਕਟਰ ਉਹ। ਇਸ ਤੋਂ ਸਿਵਾਏ ਉਹਨਾਂ ਕੋਲੇ ਜਿਹੜੇ 14 ਹੈਗੇ ਆ ਉਹ ਆਪਣੇ ਜਿਹੜੇ ਹਾਊਸ ਸਰਜਨਸ, ਔਰ 17 ਮੈਡੀਕਲ ਅਫਸਰ, 9 ਅਨਸਥੈਟਿਸਟ। ਮਤਲਬ ਇੰਨੇ ਜ਼ਿਆਦਾ ਡਾਕਟਰ ਆ ਕਿ ਇੱਕ ਇੱਕ ਬੈੱਡ ਦੇ ਉੱਤੇ ਜਿਹੜੇ ਹੈਗੇ ਆ ਉਹ ਚਾਰ ਚਾਰ ਡਾਕਟਰ ਖੜ੍ਹੇ ਹੋਣ ਔਰ ਸਾਰੀ ਇਕਵਿਪਮੈਂਟ ਅਵੇਲੇਬਲ ਹੋਵੇ, ਤੇ ਲੇਕਿਨ ਲੋਕਾਂ ਨੂੰ ਉਹ ਸੁਵਿਧਾ ਨਾ ਮਿਲੇ। ਇਸ ਤੋਂ ਵੱਡਾ ਜੁਰਮ ਨਹੀਂ ਹੋ ਸਕਦਾ, ਇਸ ਤੋਂ ਵੱਡੀ ਮਤਲਬ ਕੋਈ ਕੁਤਾਹੀ ਨਹੀਂ ਹੋ ਸਕਦੀ। ਔਰ ਮੈਂ ਇਮੀਡੀਏਟਲੀ ਜਦੋਂ ਮੇਰੇ ਕੋਲ ਇਹ ਖਬਰ ਆਈ ਆ, ਮੈਂ ਆਈ ਵਾਜ਼ ਸੋ ਅਪਸੈਟ। ਉਦੋਂ ਮੈਂ ਇਮੀਡੀਏਟਲੀ ਚੱਲ ਕੇ ਉੱਥੇ ਮੈਂ ਸਵੇਰੇ 12:55 ਤੇ ਮੈਂ ਜਾ ਕੇ ਸਾਰੇ ਆਪ ਜਿਹੜੇ ਹਾਲਾਤ ਦੇਖੇ ਆ ਉੱਥੇ ਦੇ, ਜੋ ਕਿ ਇੱਕ ਅਨਪਾਰਡਨੇਬਲ ਕੁਤਾਹੀ ਉਹਨਾਂ ਵੱਲੋਂ ਕੀਤੀ ਗਈ ਹੈ, ਬਜ਼ਰ ਗਲਤੀ ਕੀਤੀ ਗਈ ਹੈ। ਔਰ ਉਸ ਤੋਂ ਬਾਅਦ ਮੈਂ ਸੈਕਟਰੀ ਸਾਹਿਬ ਨੂੰ ਕਿਹਾ, ਉਹਨਾਂ ਨੇ ਇੱਕ ਟੈਕਨੀਕਲ ਕਮੇਟੀ ਜਿਹੜੀ ਸੀ ਉਹ ਕਨਸਟੀਟਿਊਟ ਕੀਤੀ, ਜਿਹਦੇ ਵਿੱਚ ਸਾਡੇ ਇੱਕ ਜਿਹੜੇ ਸੀਗੇ ਡਾਇਰੈਕਟਰ ਜਿਹੜੇ ਹੈਲਥ ਸਰਵਿਸਿਜ਼ ਦੇ ਸੀਗੇ PHSC ਦੇ, ਔਰ ਉਹਦੇ ਵਿੱਚ ਇੱਕ ਸਾਡੇ ਜਿਹੜੇ SMO ਸੀ ਬਹੁਤ ਜ਼ਿਆਦਾ ਜਿਨ੍ਹਾਂ ਨੇ ਇਸ ਫੀਲਡ ਦੇ ਵਿੱਚ ਕੰਮ ਕੀਤਾ ਹੋਇਆ, ਔਰ ਇੰਜੀਨੀਅਰਸ, ਇਹਨਾਂ ਦੀ ਸਾਰੀ ਟੀਮ ਜਾ ਕੇ ਉਹਨਾਂ ਨੇ ਬਰੀਕੀ ਦੇ ਨਾਲ ਦੇਖਿਆ ਵੀ ਕਿੱਥੇ ਕਿੱਥੇ ਉਹਨਾਂ ਨੇ ਜਿਹੜੀਆਂ ਸੀਗੀਆਂ ਸਾਰੀਆਂ ਨੈਗਲੀਜੈਂਸ ਸੀਗੀਆਂ।
ਤੇ ਉਹਦੇ 'ਚ ਚਾਰ ਬੰਦੇ ਜਿਹੜੇ ਹੈਗੇ ਆ, ਅਸੀਂ ਕੋਈ ਆਮ ਤੌਰ ਤੇ ਹੁੰਦਾ ਕਿ ਉੱਥੇ ਜਿਹੜਾ ਵਾਰਡ ਬੁਆਏ ਸੀਗਾ ਜੀ ਜਾਂ ਜਿਹੜਾ ਸਫਾਈ ਸੇਵਕ ਸੀਗਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ। ਜਿਹੜਾ ਉੱਥੇ ਦਾ ਮੈਡੀਕਲ ਸੁਪਰਡੈਂਟ ਆ, ਜਿਹੜਾ ਕਿ ਡਿਪਟੀ ਡਾਇਰੈਕਟਰ ਹੈ, ਸਿਵਲ ਸਰਜਨ ਰੈਂਕ ਦਾ ਆਫੀਸਰ ਹੈ। ਦੂਜਾ ਜਿਹੜਾ ਐਸਐਮਓ ਆ, ਜਿਹੜਾ ਕਿ ਸੀਨੀਅਰ ਮੈਡੀਕਲ ਅਫਸਰ ਹੈ। ਤੀਜਾ ਹੈਗਾ ਜਿਹੜਾ ਕੰਸਲਟੈਂਟ ਅਨਸਥੈਟਿਸਟ ਹੈ, ਡਾਕਟਰ ਰਾਜਕੁਮਾਰ ਐਮਐਸ, ਡਾਕਟਰ ਸੁਰਜੀਤ ਸਿੰਘ ਐਸਐਮਓ, ਡਾਕਟਰ ਸੋਨਾਕਸ਼ੀ ਜਿਹੜੀ ਕੰਸਲਟੈਂਟ ਇਹਦੀ ਮਤਲਬ ਡਿਊਟੀ ਉੱਥੇ ਲੱਗੀ ਹੋਈ ਸੀ, ਨੌਨ ਅਨਸਥੈਟਿਸਟ ਸੀਗੀ। ਇਹਨਾਂ ਨੂੰ ਔਨ ਕਾਲ ਨਹੀਂ ਹੁੰਦੇ ਨੇ, ਉੱਥੇ ਹੋਣਾ ਸੀਗਾ ਇਹਨੇ ਆਈਸੀਯੂ ਦੇ ਵਿੱਚ ਰਹਿਣਾ ਸੀ ਇਹਨੇ। ਔਰ ਡਾਕਟਰ ਸ਼ਮਿੰਦਰ ਸਿੰਘ ਜਿਹੜੇ ਹਾਊਸ ਸਰਜਨ ਨੇ, ਸਿਰਫ ਇਸ ਕਰਕੇ ਰੱਖਿਆ, ਇਹਨਾਂ ਦੀ ਤਨਖਾਹ 30,000 ਤੋਂ ਵਧਾ ਕੇ ਅਸੀਂ 70,000 ਰੁਪਏ ਕੀਤੀ ਆ ਵੀ ਤੁਸੀਂ ਇੱਥੇ ਆਓ, ਲਰਨ ਕਰੋ, ਸਿੱਖੋ, ਅਰਨ ਵਾਈਲ you learn, ਤੇ ਨਾਲੇ ਜਦੋਂ ਤੁਸੀਂ ਜਾ ਕੇ ਪੋਸਟ ਗ੍ਰੈਜੂਏਸ਼ਨ ਜੁਆਇਨ ਕਰੋਗੇ, ਤੁਸੀਂ ਗਵਰਨਮੈਂਟ ਸਰਵਿਸ ਜੁਆਇਨ ਕਰੋਗੇ, ਤਾਂ ਤੁਹਾਡੇ ਵਿੱਚ ਕੁਝ ਟੈਲੈਂਟ ਸਿੱਖੋਗੇ, ਜਿਹੜਾ ਸਕਿੱਲ ਗੈਪ ਹੈ ਪੂਰਾ ਹੋਏਗਾ। ਇਹ ਚਾਰੋਂ ਡਾਕਟਰ ਦੀ ਗ੍ਰੋਸ ਨੈਗਲੀਜੈਂਸ ਹੈ। ਇਹ ਜਿਹੜੇ ਪਹਿਲੇ MS, SMO, doctor Rajkumar medical superintendent, SMO deputy director, doctor Surjit Singh SMO, SMO doctor Surjit Singh, doctor Sonakshi consultant anaesthesia, and ਇਹ ਤਿੰਨੋਂ ਜਿਹੜੇ ਹੈਗੇ ਆ ਜੀ, ਇਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਇਮੀਡੀਏਟਲੀ। ਔਰ ਇਹਦੇ ਵਿੱਚ ਹੁਣ ਜਿਹੜੀ ਡਿਟੇਲਡ ਇਨਕੁਆਇਰੀ ਹੋਏਗੀ, ਇਹਨਾਂ ਦੀ ਜਵਾਬ ਤਲਬੀ ਹੋਏਗੀ। They are likely to be removed from service or dismissed from service. They will lose all the benefits of service, ਜਿਹੜੀ ਇਹਨਾਂ ਦੀ 25 25 30 30 ਸਾਲ ਦੀ ਸਰਵਿਸ ਹੈ। ਐਗਜ਼ੈਂਪਲਰੀ ਪਨਿਸ਼ਮੈਂਟ ਜੋ ਮੈਂ ਵਾਅਦਾ ਕੀਤਾ ਸੀ ਤੁਹਾਡੇ ਨਾਲ, ਔਰ ਜਿਹੜੀ ਇਨਕੁਆਇਰੀ ਹੈਗੀ ਆ, ਦੇਖੋ, ਮਿਸਹੈਪ ਨਹੀਂ ਹੋਣੇ ਚਾਹੀਦੇ, ਬਹੁਤ ਦੁਖਦਾਈ ਹੁੰਦੇ ਆ। ਮਿਸਹੈਪ ਪਹਿਲਾਂ ਵੀ ਹੋਏ ਹੋਣਗੇ, ਤੁਸੀਂ ਸਾਰੇ ਪੱਤਰਕਾਰ ਹੋ, ਪਹਿਲਾਂ ਵੀ ਹੋਏ ਹੋਣਗੇ, ਬਟ ਅਸੀਂ ਆਪਣਾ ਫਰਜ਼ ਸਮਝਦੇ ਹੋਏ, ਜੋ ਸਾਡੀ ਡਿਊਟੀ ਹੈ, ਜੋ ਸਾਨੂੰ ਮੁੱਖ ਮੰਤਰੀ ਸਾਹਿਬ ਨੇ, ਸਾਡੀ ਲੀਡਰਸ਼ਿਪ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਸਿਸਟਮ ਜਿਹੜੇ ਹੈਗੇ ਆ ਉਹਨਾਂ ਨੂੰ ਅਪਗ੍ਰੇਡ ਕਰੀਏ। ਡਾਕਟਰ ਸ਼ਮਿੰਦਰ ਸਿੰਘ ਹਾਊਸ ਸਰਜਨ ਹੈ, ਇਹਨੂੰ ਸਿੱਧਾ ਅਸੀਂ ਡਿਸਮਿਸ ਕਰ ਰਹੇ ਹਾਂ ਜੀ। ਇਹਨਾਂ ਨੂੰ, ਬੱਚਿਆਂ ਨੂੰ ਅਸੀਂ ਮੌਕਾ ਦੇ ਰਹੇ ਸੀਗੇ ਵੀ ਤੁਸੀਂ ਆਓ, ਸਿੱਖੋ, ਅੱਗੇ ਆਪਣੀ ਗਵਰਨਮੈਂਟ ਜੌਬ ਵਾਸਤੇ, ਆਪਣੀ ਪੋਸਟ ਗ੍ਰੈਜੂਏਸ਼ਨ ਵਾਸਤੇ। ਅਸੀਂ ਇਹਨਾਂ ਨੂੰ ਪੜ੍ਹਾਉਂਦੇ ਵੀ ਆ ਔਰ ਸਾਰੀਆਂ ਸਹੂਲਤਾਂ ਦਿੰਦੇ ਆ। ਇਹਨਾਂ ਨੂੰ ਤਾਂ ਰਿਮੂਵ ਕੀਤਾ ਜਾਂਦਾ ਜੀ, he is removed from his service. ਬਾਕੀ ਤਿੰਨਾਂ ਨੂੰ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਪੂਰਾ ਮੌਕਾ ਦੇ ਕੇ ਜੋ ਲੀਗਲ ਪ੍ਰੋਸੈਸ ਹੈ ਉਹਨੂੰ ਫੋਲੋ ਕਰਕੇ, ਜੇ ਮਤਲਬ ਡਿਪੈਂਡਿੰਗ ਔਨ ਜੋ ਉਸ ਕਮੇਟੀ ਦੀਆਂ ਰਿਪੋਰਟਸ ਹੋਣਗੀਆਂ, ਜਿਵੇਂ ਪਹਿਲੀ ਕਮੇਟੀ ਦੇ ਉੱਤੇ ਇਹਨਾਂ ਨੂੰ ਮੈਂ ਸਸਪੈਂਡ ਕੀਤਾ, so they can be removed from service, they can be dismissed from service. ਇਹਨਾਂ ਨੂੰ ਆਪਾਂ ਜੋ ਵੀ ਪ੍ਰੀਮੈਚੁਰ ਰਿਟਾਇਰਮੈਂਟ, ਜੋ ਵੀ ਇਹਨਾਂ ਦੀ ਮੈਕਸਿਮਮ ਪੋਸੀਬਲ ਜਾਂ ਜਿਹੜੀ ਸਜ਼ਾ ਹੋਏਗੀ ਪਰਮਿਸਿਬਲ, ਉਹ ਇਹਨਾਂ ਨੂੰ ਸਖਤ ਤੋਂ ਸਖਤ।
ਸਿਹਤ ਮੰਤਰੀ ਦੇ ਵੱਲੋਂ ਬਣਾਈ ਗਈ ਜਾਂਚ ਕਮੇਟੀ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ ਤੇ ਜਾਂਚ ਕਰਨ ਤੋਂ ਬਾਅਦ ਜਿਹੜਾ ਵੀ ਇਸ ਦੇ ਵਿੱਚ ਦੋਸ਼ੀ ਪਾਇਆ ਗਿਆ, ਡਾਕਟਰ ਬਲਵੀਰ ਦਾ ਕਹਿਣਾ ਹੈ ਕਿ ਉਸ ਨੂੰ ਬਰਖਾਸਤ ਕੀਤਾ ਜਾਵੇਗਾ।